ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ samrath boutique ਤੇ। ਇਹ ਆਪਾਂ ਪੇਸਟ ਪੇਪਰ ਲਿਆ ਜੀ, ਨੈਕ ਡਿਜ਼ਾਈਨ ਬਹੁਤ ਹੀ ਸੋਹਣਾ ਜਿਹਾ ਨੈਕ ਡਿਜ਼ਾਈਨ ਤੁਹਾਨੂੰ ਦਿਖਾਉਣੇ ਆ। ਇਹਦੀ ਚੌੜਾਈ ਰਹੂਗੀ ਜੀ 2.5 ਇੰਚ, ਮਤਲਬ ਟੋਟਲ 5 ਹੋ ਜੂ। ਸਾਈਡ ਤੇ ਆਪਾਂ ਪੈਚ ਲਾਉਣਾ, ਉਹਦੀ ਚੌੜਾਈ ਵੀ ਸਾਈਡ ਤੋਂ ਹੋਊਗੀ ਜੀ 2.5 ਇੰਚ ਦੀ, ਇੱਥੋਂ ਤੱਕ ਵੀ 2.5 ਇੰਚ ਦੀ, ਉਦੋਂ ਬਾਅਦ ਨੀਚੇ ਆ ਜੂਗੀ ਜੀ ਆਪਣੀ 3.5 ਇੰਚ ਦੀ। ਇਸ ਤਰ੍ਹਾਂ ਤੁਸੀਂ ਡਿਜ਼ਾਈਨ ਬਣਾਉਣਾ। ਸੈਂਟਰ 'ਚ ਆਪਾਂ ਨੇ ਲੰਬਾਈ ਲਈ ਹੈ ਜੀ 7 ਇੰਚ, ਤਾਂ ਇਹ ਆਪਣੀ 6.5 ਤਿਆਰ ਰਹਿ ਜੂ। ਇਹਨੂੰ ਆਪਾਂ ਪੇਸਟ ਪੇਪਰ ਨੂੰ ਜਿਹੜਾ ਉਹ 'ਤੇ ਆਪਾਂ ਲਾ ਲਾਂਗੇ ਆਪਣੇ ਸਟੱਫ ਤੇ ਜਿਹੜਾ ਆਪਾਂ ਪੈਚ ਬਣਾਉਣਾ, ਤੇ ਸਾਈਡਾਂ ਤੋਂ ਕਰ ਲਾਂਗੇ ਕਟਿੰਗ। ਕਟਿੰਗ ਕਰਕੇ ਇਹਨੂੰ ਆਪਾਂ ਫੋਲਡ ਕਰ ਲਾਂਗੇ ਜਿਹੜਾ ਸਾਈਡ ਤੇ ਜ਼ਿਆਦਾ ਸਟੱਫ ਹੋਊਗਾ। ਤੇ ਬਹੁਤ ਹੀ ਸੋਹਣੇ ਸੋਹਣੇ ਜਿਹੇ ਈਜ਼ੀ ਡਿਜ਼ਾਈਨ ਤੁਹਾਡੇ ਲਈ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ, ਤੇ ਤੁਸੀਂ ਵੀ ਸਾਨੂੰ ਦੱਸਿਆ ਕਰੋ ਤੁਹਾਨੂੰ ਕਿਵੇਂ ਦੇ ਡਿਜ਼ਾਈਨ ਚਾਹੀਦੇ ਨੇ, ਉਹ ਆਪਾਂ ਤੁਹਾਡੇ ਲਈ ਭੇਜਿਆ ਕਰਾਂਗੇ, ਮਤਲਬ ਬਣਾਇਆ ਕਰਾਂਗੇ ਵੀਡੀਓ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਦਿਆ ਕਰੋ ਵੀ ਸਾਡੇ ਲਈ ਇਹ ਵਾਲੀ ਵੀਡੀਓ ਲੈ ਕੇ ਆਓ, ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਲਈ ਉਹ ਵੀਡੀਓ ਲੈ ਕੇ ਆਈਏ। ਆਪਾਂ ਹੁਣ ਕੀ ਕਰਨਾ ਹੈ, ਜਿਹੜੀ ਕਰੀਜ਼ ਹੈ ਇਹਦੇ ਉੱਪਰ ਨਾ ਆਪਾਂ ਨੇ ਕੱਟ ਲਾ ਲਾਂਗੇ ਛੋਟੇ ਛੋਟੇ। ਇਹ ਬਹੁਤ ਆਸਾਨ ਰਹਿੰਦਾ ਜੀ। ਇਹਦੇ ਨਾਲ ਕੀ ਹੁੰਦਾ, ਜਿਵੇਂ ਸ਼ਰਟ ਤੇ ਆਪਾਂ ਨੇ ਪੈਚ ਲਾਉਣਾ, ਉਹਦੇ ਸ਼ਰਟ ਤੇ ਨਾ ਮਤਲਬ ਦੇਖੋ ਇਸ ਤਰ੍ਹਾਂ ਸੈਂਟਰ 'ਚ ਆਪਾਂ ਨੇ ਲਾਈਨ ਲਾ ਲਈ, ਉਹ ਜਿਹੜੇ ਹੋਲ ਕਰੇ ਸੀ ਨਾ ਉਹਦੇ ਵਿੱਚ ਦੀ ਆਪਾਂ ਨੂੰ ਇਹ ਕਰੀਜ਼ ਦਿਖੀ ਜਾਊਗੀ ਤੇ ਆਪਣੀ ਸੀਨ ਲੱਗ ਜੂਗੀ। ਇਸ ਤਰ੍ਹਾਂ ਦੇਖੋ ਤੁਸੀਂ, ਆਪਾਂ ਹੁਣ ਇਹ ਕੱਚੀ ਸੀਨ ਲਾ ਲਾਂਗੇ, ਨੀਚੋਂ ਦੀ ਆਪਾਂ ਨੂੰ ਉਹ ਚੌਕ ਵਾਲੀ ਲਾਈਨ ਦਿਖਦੀ ਰਹੂਗੀ। ਬਹੁਤ ਸੌਖਾ ਹੋ ਜਾਂਦਾ ਇਹਦੇ ਨਾਲ, ਕਿਉਂਕਿ ਹੁਣ ਇਹ ਪੈਚ ਨਾ ਇੱਕ ਜਗ੍ਹਾ ਪੂਰਾ ਵਧੀਆ ਰੁਕ ਗਿਆ। ਤੇ ਹੁਣ ਆਪਾਂ ਪੱਕੀ ਸੀਨ ਲਾ ਲਾਂਗੇ। ਇਸ ਤਰ੍ਹਾਂ ਰਾਊਂਡ ਸ਼ੇਪ ਜਿਹੜਾ ਨੈਕ ਬਣ ਗਿਆ, ਇਹ ਦੇਖੋ ਆਪਾਂ ਇਹ ਪੱਕੀ ਸੀਨ ਲਾ ਰਹੇ ਹਾਂ। ਹੁਣ ਇਹਨੂੰ ਕੀ ਕਰਨਾ, ਆਪਾਂ ਵਿੱਚੋਂ ਕੱਟ ਲਾਂਗੇ। ਹੁਣ ਆਪਾਂ ਪੁੱਠੇ ਪਾਸੇ ਪੈਚ ਰੱਖਿਆ ਸੀਗਾ, ਇਹ ਸੀਨ ਲਾਈ ਸੀ। ਹੁਣ ਇਹ ਪੈਚ ਨੂੰ ਆਪਾਂ ਨਾ ਸਿੱਧੇ ਪਾਸੇ ਨੂੰ ਕੱਢ ਲਾਂਗੇ। ਇਸ ਤਰ੍ਹਾਂ ਛੋਟੇ ਛੋਟੇ ਟੱਕ ਲਾ ਲਿਆ ਕਰੋ, ਇਹਦੇ ਨਾਲ ਵਧੀਆ ਜਿਹੜੀ ਆ ਮੁੜ ਜੇ ਜਾਂਦਾ ਅੰਦਰ ਨੂੰ, ਵਲ ਨਹੀਂ ਪੈਂਦੇ। ਹੁਣ ਆਪਾਂ ਸਿੱਧੇ ਪਾਸੇ ਜਦੋਂ ਇਹਨੂੰ ਮੋੜਿਆ, ਉਹਦੇ ਨਾਲ ਨਾਲ ਆਪਾਂ ਨੇ ਲੇਸ ਪਾ ਲੈਣੀ ਆ। ਬਹੁਤ ਹੀ ਸੋਹਣਾ ਜਿਹਾ ਆਪਣਾ ਟਿਸਟਾ ਦਾ ਸਟੱਫ ਆ, ਬਹੁਤ ਵਧੀਆ ਪਿਆਰਾ ਸੂਟ ਹੈ, ਸੌਫਟ ਕਾਟਨ ਵਾਲਾ। ਤੇ ਉਹਨੂੰ ਆਪਾਂ ਵਧੀਆ ਜਿਹੀ ਲੇਸ ਲੈ ਲਈ ਸੀ ਟਾਈ ਡਾਈ। ਹੁਣ ਆਪਾਂ ਇਸ ਤਰ੍ਹਾਂ ਪਾ ਰਹੇ ਹਾਂ, ਨਾਲ ਨਾਲ ਆਪਾਂ ਲੇਸ ਪਾਉਂਦੇ ਜਾਂਦੇ ਹਾਂ। ਤੇ ਦੇਖੋ ਤੁਸੀਂ ਵੀ ਧਿਆਨ ਨਾਲ ਸਾਰਾ ਦੇਖਿਆ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ, ਇੱਕ ਅੱਧਾ ਫਿਰ ਸਟੈਪ ਰਹਿ ਜਾਂਦਾ ਤਾਂ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਹੈ। ਹੁਣ ਆਪਾਂ ਕੀ ਕਰਨਾ, ਕਰੀਜ਼ ਬਣਾ ਲਈ ਸੀ, ਫਿਰ ਅੱਗੇ ਸੈਂਟਰ ਤੇ ਹੁਣ ਆਪਾਂ ਨੇ ਇਹ ਪੱਟੀ ਨਾ ਪਹਿਲੀ ਬਣਾ ਲਈ, ਨੀਚੇ ਤੋਂ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲਈ ਸੀਨ ਲਾ ਕੇ, ਉੱਪਰੋਂ ਆਪਾਂ ਹੱਥ ਨਾਲ ਹੀ ਮੋੜ ਲਈ। ਤੇ ਉਹ ਜਿਹੜੀ ਆਪਾਂ ਕਰੀਜ਼ ਬਣਾਈ ਸੀ, ਚੌਕ ਨਾਲ ਲਾਈਨ ਲਾਈ ਸੀ, ਉੱਥੇ ਤੱਕ ਉਹ 'ਤੇ ਨਾ ਆਪਾਂ ਨੇ ਕੱਚੀ ਸੀਨ ਲਾ ਲਈ। ਹੁਣ ਇਹ ਜਿਹੜੀ ਕੱਚੀ ਸੀਨ ਲਾਈ ਹੈ, ਇਹਦੇ ਪੈਰ ਪੈਰ ਦੇ ਫਰਕ ਨਾਲ ਉਰਲੇ ਪਾਸੇ ਸੀਨ ਲੱਗੂਗੀ ਤੇ ਫਿਰ ਇੱਧਰੋਂ ਦੋ ਸਟੈਪ ਐਵੇਂ ਮੋੜ ਕੇ ਤੇ ਪਰਲੇ ਪਾਸੇ ਸੀਨ ਲੱਗੂਗੀ। ਇਸ ਤਰ੍ਹਾਂ ਸੀਨ ਲਾਉਣੀ ਆ। ਹੁਣ ਜਿਹੜੀ ਆਪਣੀ ਆ ਕੱਚੀ ਸੀਨ ਸੀ, ਇੱਥੇ ਨਾ ਆਪਾਂ ਨੇ ਕੈਂਚੀ ਨਾਲ ਇਹਨੂੰ ਕੱਟ ਲੈਣਾ। ਕੈਂਚੀ ਨਾਲ ਕੱਟ ਕੇ ਇਹ ਜਿਹੜੀ ਪੱਟੀ ਹੈ ਇਹ ਅੰਦਰਲੇ ਪਾਸੇ ਮੁੜ ਜੂਗੀ। ਬਹੁਤ ਸੌਖੇ ਢੰਗ ਨਾਲ ਆਪਾਂ ਤੁਹਾਡੇ ਲਈ ਵੀਡੀਓਜ਼ ਲੈ ਕੇ ਆਉਣੇ ਆ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਤੇ। ਪਲੀਜ਼ ਤੁਸੀਂ ਵੀ ਸਪੋਰਟ ਕਰਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀਆਂ ਵੀਡੀਓਜ਼ ਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ।
ਤੇ ਦੇਖੋ ਤੁਸੀਂ, ਹੁਣ ਆਪਾਂ ਜਿਹੜੀ ਉਹ ਸੀਨ ਲਾਈ ਸੀ, ਕੱਚੀ ਸੀਨ ਲਾਈ ਸੀ, ਉੱਥੇ ਆਪਾਂ ਉਹ ਕੱਟ ਲਵਾਂਗੇ। ਇਹ ਧਿਆਨ ਨਾਲ ਕੱਟਿਓ ਜੀ ਤੁਸੀਂ, ਕੈਂਚੀ ਇੱਧਰ ਉੱਧਰ ਨਾ ਚਲੀ ਜਾਵੇ। ਤੇ ਜਮਾਂ ਕਾਰਨਰ ਤੇ ਆ ਕੇ ਜਿੱਥੇ ਆਪਾਂ ਨੇ ਉਹ ਚੌਰਸ ਬਣਾਇਆ ਸੀਗਾ, ਉੱਥੇ ਤੱਕ ਆਪਾਂ ਨੇ ਕੱਟ ਲਿਆ ਤੇ ਹੁਣ ਆਪਾਂ ਉਹਨੂੰ ਅੰਦਰਲੀ ਸਾਈਡ ਮੋੜ ਲਿਆ। ਹੁਣ ਕੀ ਕਰਾਂਗੇ ਆਪਾਂ? ਹੁਣ ਅੰਦਰਲੀ ਸਾਈਡ ਮੋੜ ਲਈ ਜੀ ਪੱਟੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਗਿਆ। ਹੁਣ ਆਪਾਂ ਲੇਸ ਪਾਵਾਂਗੇ ਅੰਦਰਲੇ ਪਾਸੇ ਇਸ ਤਰ੍ਹਾਂ। ਧਿਆਨ ਨਾਲ, ਤੁਸੀਂ ਵੀ ਧਿਆਨ ਨਾਲ ਹੌਲੀ ਹੌਲੀ ਕਰ ਲਿਓ, ਸੌਖਾ ਹੋ ਜਾਊਗਾ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜ਼ਿਆਦਾ ਲੰਬੀ ਵੀਡੀਓ ਤੁਹਾਡੇ ਲਈ ਨਾ ਲੈ ਕੇ ਆਈਏ। ਇਹਦੇ ਨਾਲ ਕੀ ਹੁੰਦਾ, ਤੁਸੀਂ ਵੀ ਸਕਿੱਪ ਕਰਕੇ ਦੇਖਣ ਲੱਗ ਜਾਂਦੇ ਹੋ। ਤਾਂ ਆਪਾਂ ਤੁਹਾਡੇ ਲਈ ਛੋਟੀ ਵੀਡੀਓ ਐਡਿਟ ਕਰ ਕਰਕੇ ਬਹੁਤ ਜ਼ਿਆਦਾ ਮਿਹਨਤ ਨਾਲ ਤੁਹਾਡੇ ਲਈ ਇਹ ਵੀਡੀਓ ਐਡਿਟ ਕਰਕੇ ਲੈ ਕੇ ਆਏ ਹਾਂ। ਇਸ ਤਰ੍ਹਾਂ ਅੰਦਰ ਅੰਦਰ ਇਹ ਜਿਹੜੀ ਲੇਸ ਲਾ ਲਈ ਹੈ। ਤੇ ਆਪਣੇ ਕੋਲੇ ਹੋਰ ਵੀ ਕਾਫੀ ਡਿਜ਼ਾਈਨ ਆ ਜਾਂਦੇ ਨੇ, ਬਸ ਇੱਕ ਟਾਈਮ ਦੀ ਸ਼ਾਰਟੇਜ ਕਰਕੇ ਆਪਣਾ ਤੋਂ ਵੀਡੀਓ ਘੱਟ ਪੈਂਦੀਆਂ ਨੇ। ਕੋਸ਼ਿਸ਼ ਕਰਦੇ ਹਾਂ, ਬਹੁਤ ਜ਼ਿਆਦਾ ਕੋਸ਼ਿਸ਼ ਨਾਲ ਤੁਹਾਡੇ ਲਈ ਇੰਨੀਆਂ ਕੁ ਵੀਡੀਓ ਲੈ ਕੇ ਆਉਂਦੇ ਹਾਂ। ਦੇਖੋ ਤੁਸੀਂ, ਅੱਗੇ ਆਪਾਂ ਕਟਿੰਗ, ਸਟਿਚਿੰਗ, ਪੇਂਟਿੰਗ ਵਾਲੀਆਂ ਵੀ ਕੰਟੀਨਿਊ ਰੱਖਾਂਗੇ ਵੀਡੀਓਜ਼, ਉਹ ਵੀ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਇੱਕ ਪੱਟੀ ਆਪਾਂ ਨੇ ਪ੍ਰਿੰਟਡ ਰੈਡੀ ਕਰ ਲਈ ਸੀ। ਹੁਣ ਕੀ ਕਰਨਾ ਹੈ? ਇੱਥੇ ਤੱਕ ਨਾ ਆਪਾਂ ਨੇ ਸੀਨ ਲੈ ਆਏ ਲੇਸ ਦੇ ਨਾਲ ਨਾਲ, ਨਾਲੇ ਤਾਂ ਉਹ ਪੱਕਾ ਹੋ ਗਿਆ ਜੀ, ਹੈ ਨਾ, ਪੱਕੀ ਹੋ ਗਈ ਸੀਨ। ਨਾਲੇ ਆਪਾਂ ਨੇ ਕੀ ਕਰਨਾ, ਇੱਥੋਂ ਪੱਟੀ ਲਾਉਣੀ ਹੈ ਜਿਹੜੀ ਅੰਦਰਲੀ ਸਾਈਡ ਪੱਟੀ ਲੱਗੂਗੀ, ਉਹ ਆਪਾਂ ਪ੍ਰਿੰਟਡ ਹੀ ਜ਼ਿਆਦਾ ਸੋਹਣੀ ਲੱਗੂਗੀ, ਉਹ ਕੰਟਰਾਸਟ ਨਹੀਂ ਸੋਹਣੀ ਲੱਗਣੀ। ਹੁਣ ਉਹ ਆਪਾਂ ਪੱਟੀ ਜੋੜ ਰਹੇ ਹਾਂ, ਦੇਖੋ ਤੁਸੀਂ, ਇਸ ਤਰ੍ਹਾਂ ਨਾਲ ਨਾਲ ਇਹ ਪੱਕੀ ਸੀਨ ਲਾ ਲਾਂਗੇ ਪੈਰ ਪੈਰ ਦੇ ਫਰਕ ਨਾਲ। ਨਾਲੇ ਤਾਂ ਆਪਣਾ ਜਿਹੜੇ ਦੋਨੇ ਪੀਸ ਜਿਹੜੇ ਆਪਾਂ ਨੇ ਅਲੱਗ ਕੀਤੇ ਸੀ, ਉਹ ਜੁੜ ਜਾਣਗੇ ਆਪਣੇ ਵਿੱਚ ਜਿਹੜੀ ਲੈਸ ਪੈ ਪੈ ਚੁੱਕੀ ਆ। ਇਸ ਤਰ੍ਹਾਂ ਨਾਲ ਨਾਲ ਇਹ ਸਾਰੀ ਪੱਕੀ ਸੀਨ ਹੀ ਹੋਊਗੀ ਜੀ, ਪੈਰ ਪੈਰ ਦੇ ਫਰਕ ਨਾਲ ਲੱਗੂਗੀ। ਬਹੁਤ ਪਿਆਰਾ ਜਿਹਾ ਜਿਹੜਾ ਬਣ ਕੇ ਡਿਜ਼ਾਈਨ ਰੈਡੀ ਹੋਊਗਾ। ਤੇ ਕਾਫੀ ਹੁਣ ਅੱਜ ਕੱਲ੍ਹ ਡਿਜ਼ਾਈਨ ਵੀ ਚੱਲ ਰਹੇ ਨੇ ਜੀ ਵੈਲ ਸ਼ੇਪ ਦੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਡਿਜ਼ਾਈਨ ਆਪਾਂ ਸਾਰੇ ਹਨਾ ਵੀਡੀਓਜ਼ 'ਚ ਕੰਟੀਨਿਊ ਲੈ ਕੇ ਆਉਂਦੇ ਰਵਾਂਗੇ। ਇਹ ਦੇਖੋ ਤੁਸੀਂ, ਇੱਥੋਂ ਨਾ ਤੁਸੀਂ ਧਿਆਨ ਨਾਲ ਉੱਪਰ ਤੱਕ ਮਿਲਾ ਲਿਓ ਤਾਂ ਕਿ ਇਹ ਨਾ ਹੋਵੇ ਵੀ ਉੱਪਰੋਂ ਇੱਕ ਪੀਸ ਜਿਹੜਾ ਵੱਡਾ ਛੋਟਾ ਰਹਿ ਜੇ। ਐਡਜਸਟ ਕਰ ਲਿਓ ਤੁਸੀਂ, ਜੇ ਇੱਕ ਛੋਟਾ ਰਹਿੰਦਾ ਤਾਂ ਉਹਨੂੰ ਥੋੜ੍ਹਾ ਜਿਹਾ ਖਿੱਚ ਕੇ ਲਾ ਲਿਓ। ਵੈਸੇ ਤਾਂ ਕੋਈ ਫਰਕ ਨਹੀਂ ਪੈਣਾ ਕਿਉਂਕਿ ਆਪਾਂ ਸੇਮ ਪੀਸ ਹੀ ਕੱਟੇ ਸੀਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਲੈ ਕੇ ਆਏ ਹਾਂ ਆਪਾਂ ਸੀਨ। ਧਿਆਨ ਨਾਲ ਜੀ, ਇਹ ਸੀਨ ਪੂਰੀ ਤੁਸੀਂ ਧਿਆਨ ਨਾਲ ਲਾਉਣੀ ਹੈ, ਨੀਚੇ ਵਾਲਾ ਕੱਪੜਾ ਵੀ ਨਾ ਇਕੱਠਾ ਹੋਵੇ। ਪੂਰੀ ਸਫਾਈ ਤੇ ਸੀਨ ਲਾਉਂਗੇ ਜੇ ਤੁਸੀਂ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਕਾਫੀ ਟ੍ਰੈਂਡ 'ਚ ਚੱਲ ਰਹੇ ਨੇ ਜੀ ਨੈਕ ਡਿਜ਼ਾਈਨ ਅੱਜ ਕੱਲ੍ਹ। ਨੈਕ ਡਿਜ਼ਾਈਨ ਹੋ ਗਏ, ਬਾਜੂ ਦੇ ਪੌਂਚਿਆਂ ਦੇ, ਮਤਲਬ ਹੈ ਨਾ, ਮਸ਼ੀਨ ਵਰਕ ਤੋਂ ਇਲਾਵਾ ਸਟਿਚਿੰਗ 'ਚ ਹੀ ਕਾਫੀ ਡਿਜ਼ਾਈਨ ਜਿਹੜੇ ਕਸਟਮਰ ਆਪਣੇ ਪਸੰਦ ਕਰਦੇ ਨੇ, ਤਾਂ ਅਸੀਂ ਤੁਹਾਡੇ ਲਈ ਇਹ ਵੀਡੀਓ ਲੈ ਕੇ ਆਏ ਹਾਂ।
ਹਾਂਜੀ, ਆਪਣਾ ਡਿਜ਼ਾਈਨ ਬਣ ਕੇ ਜਿਹੜਾ ਰੈਡੀ ਹੋ ਗਿਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਬਣਿਆ। ਜੇ ਤੁਸੀਂ ਬਟਨ ਐਡ ਔਨ ਕਰਨੇ ਨੇ ਤਾਂ ਤੁਸੀਂ ਬਟਨ ਵੀ ਐਡ ਕਰ ਸਕਦੇ ਹੋ। ਜਿਹੜੀ ਇਹ ਆਪਾਂ ਨੇ ਪੱਟੀ ਬਣਾਈ ਹੈ, ਤੁਸੀਂ ਚੈੱਕ ਕਰ ਲਓ ਸਾਰੀ, ਬਹੁਤ ਪਿਆਰਾ ਬਣਿਆ, ਬਹੁਤ ਹੀ ਸੋਹਣਾ। ਜੇ ਤੁਸੀਂ ਸਕੁਅਰ ਸ਼ੇਪ 'ਚ ਬਣਾਉਣਾ, ਰਾਊਂਡ ਸ਼ੇਪ 'ਚ ਬਣਾਉਣਾ, ਥੋੜਾ ਮੈਂ ਸਵੀਟ ਹਾਰਟ ਸ਼ੇਪ 'ਚ ਬਣਾਇਆ, ਤੁਸੀਂ ਆਪਣੀ ਸ਼ੇਪ ਕੋਈ ਵੀ ਦੇ ਸਕਦੇ ਹੋ। ਇੱਥੇ ਤੁਸੀਂ ਬਟਨ ਵੀ ਐਡ ਔਨ ਕਰ ਸਕਦੇ ਹੋ, ਬਹੁਤ ਪਿਆਰਾ ਬਣੂਗਾ ਜੀ ਨੈਕ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਮਿਲਦੇ ਆ ਨਵੀਂ ਵੀਡੀਓ 'ਚ। ਸਤਿ ਸ਼੍ਰੀ।